ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿੰਦੇ ਸੀ, ਇਹ ਦੇਸ਼ ਵਸੇ, ਇਹ ਪੰਥ ਵਸੇ, ਇਹ ਸੰਸਾਰ ਵਸੇ, ਮੈਂ ਭਾਵੇਂ ਉਜੜ ਜਾਵਾਂ। ਹੈ ਕੋਈ ਐਸਾ ਗੁਰੂ? ਅੱਜ ਕੱਲ ਅਸੀਂ ਕੀ ਕਹਿੰਦੇ ਆ ਖਾਲਸਾ ਜੀ, ਜਿਹੜੇ ਲੋਕ ਰਾਜ ਭਾਗ ਦੀ ਗੱਦੀ ਤੇ ਬੈਠ ਜਾਂਦੇ ਆ, ਉਹ ਕਹਿੰਦਾ ਸਾਰਾ ਕੁਝ ਹੁਣ ਸਾਡਾ ਹੀ ਹੈ। ਕਲਗੀਆਂ ਵਾਲੇ ਗੁਰਦੇਵ ਪਿਤਾ ਜੀ ਮਹਾਰਾਜ, ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਮੇਰੇ ਕਲਗੀਆਂ ਵਾਲੇ ਗੁਰਦੇਵ ਪਿਤਾ ਜੀ ਨੇ ਇੱਕ ਆਖਰੀ ਸਤਿ ਸ੍ਰੀ ਅਕਾਲ ਆਨੰਦਾਂ ਦੀ ਪੁਰੀ ਨੂੰ ਬੁਲਾ ਦਿੱਤੀ। ਆਪਾਂ ਚਮਕੌਰ ਸਾਹਿਬ ਦੇ ਉਸ ਪਾਵਨ ਪਵਿੱਤਰ ਇਤਿਹਾਸ ਦੇ ਦਰਸ਼ਨ ਦਿਦਾਰੇ ਕਰਨੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ, ਜਿਹੜਾ ਦੁਨੀਆ ਦੇ ਅੰਦਰ ਐਸਾ ਜੰਗ ਨਾ ਲੜਿਆ ਗਿਆ ਤੇ ਨਾ ਅੱਗੇ ਲੜਿਆ ਜਾਵੇਗਾ। ਬਾਈ ਦਸੰਬਰ ਸਭ ਤੋਂ ਛੋਟਾ ਦਿਨ ਹੈ ਤੇ ਯਾਦ ਰਹੇ ਦੁਨੀਆ ਦਾ ਸਭ ਤੋਂ ਵੱਡਾ ਜੰਗ ਲੜਿਆ ਗਿਆ। ਇੱਕ ਬੰਨੇ ਦਸ ਲੱਖ, ਇੱਕ ਬੰਨੇ ਚਾਲੀ ਪੰਤਾਲੀ, ਉਹ ਵੀ ਕਈ ਮਹੀਨਿਆਂ ਤੋਂ ਭੁੱਖੇ ਤਿਹਾਏ। ਦੁਨੀਆ ਦੇ ਇਤਿਹਾਸ ਵਿੱਚ ਐਸਾ ਜੰਗ ਕੋਈ ਸੰਸਾਰ 'ਚ ਹੋਇਆ ਨਹੀਂ। ਐਵੇਂ ਨਹੀਂ ਜੋਗੀ ਅਲਾ ਯਾਰ ਖਾਨ ਨੇ ਲਿਖ ਦਿੱਤਾ, ਬਸ ਹਿੰਦ ਮੇ ਏਕ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ, ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰਰੋਂ ਮੇਂ, ਯਹੀਂ ਸੇ ਬਨ ਕੇ ਸਿਤਾਰੇ ਗਏ ਆਸਮਾਂ ਕੇ ਲੀਏ। ਉਹ ਕਹਿੰਦਾ ਅਸਮਾਨ ਦੇ ਤਾਰੇ ਮੈਨੂੰ ਇਦਾਂ ਲੱਗਦਾ ਜਿੱਦਾਂ ਚਮਕੌਰ ਸਾਹਿਬ ਦੇ ਸ਼ਹੀਦ ਹੈ ਤੇ ਸੱਚ ਹੈ ਤੇ ਚਮਕ ਰਹੇ ਨੇ ਆਕਾਸ਼ ਦੀ ਧਰਤੀ ਦੇ ਅੰਦਰ। ਜੋਗੀ ਅਲਾ ਯਾਰ ਖਾਨ ਲਿਖਦਾ, ਜੇ ਦੁਨੀਆ ਦੇ ਲੋਕੋ ਕੋਈ ਦਰਸ਼ਨ ਦਿਦਾਰੇ ਕਰਨੇ ਨਾ, ਜੇ ਕਿਸੇ ਯਾਤਰਾ ਤੇ ਜਾਣਾ ਤੇ ਚਮਕੌਰ ਸਾਹਿਬ ਦੀ ਧਰਤੀ ਤੇ ਦਰਸ਼ਨ ਕਰੋ ਜਾ ਕੇ, ਜਿੱਥੇ ਪਿਤਾ ਨੇ ਆਪਣੇ ਪੁੱਤਰ ਵਾਰੇ ਹੱਸ ਹੱਸ ਕੇ ਤੇ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡ ਕੇ। ਮੈਂ ਕੋਈ ਦੁਨੀਆ ਦੇ ਅੰਦਰ ਐਸਾ ਪੈਗੰਬਰ ਨਹੀਂ ਦੇਖਿਆ ਜਿਹੜਾ ਪੁੱਤਰ ਵਾਰੇ ਤੇ ਨਾਲ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡੇ। ਐਸਾ ਗੁਰੂ ਕੋਈ ਸੰਸਾਰ 'ਚ ਨਹੀਂ ਹੋ ਸਕਦਾ। ਬਸ ਹਿੰਦ ਮੇ ਏਕ ਤੀਰਥ ਹੈ ਯਾਤਰਾ ਕੇ ਲਈ। ਜੋਗੀ ਅਲਾ ਯਾਰ ਖਾਨ ਕਹਿੰਦਾ, ਆਪਣੇ ਤੇ ਸਿਫਤ ਕਰਦੇ ਹੀ ਹੁੰਦੇ ਐ, ਸਵਾਦ ਉਦੋਂ ਆਉਂਦਾ ਜਦੋਂ ਕੋਈ ਬੇਗਾਨਾ ਸਿਫਤ ਕਰੇ। ਇੱਕ ਮੁਸਲਮਾਨ ਲਿਖਾਰੀ ਇਹ ਗੱਲ ਲਿਖਦਾ ਹੈ, ਆਓ ਅੱਗੇ ਜਾ ਕੇ ਜ਼ਿਕਰ ਕਰਾਂਗੇ, ਗੱਲ ਲੰਬਾ ਨਾ ਹੋ ਜਾਏ। ਮੇਰੇ ਪਾਤਸ਼ਾਹ ਜੀ ਮਹਾਰਾਜ ਨੇ ਛੇ ਤੇ ਸੱਤ ਪੋਹ ਦੀ ਵਿਚਕਾਰ ਦੀ ਰਾਤ ਨੂੰ ਆਖਰੀ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਗਿਆਰਾਂ ਮੀਲ ਦਾ ਪੰਧ ਤੈਅ ਕਰਕੇ ਸਤਿਗੁਰੂ ਜੀ ਜਿੱਥੇ ਗੁਰਦੁਆਰਾ ਵਿਛੋੜਾ ਸਾਹਿਬ ਹੈ, ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚੇ। ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ। ਨਗਾਰਚੀ ਨੇ ਨਗਾਰਾ ਵਜਾਇਆ, ਗੁਰਦੇਵ ਪਾਤਸ਼ਾਹ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ ਹੈ। ਮਹਾਰਾਜ ਕੀ ਹੁਕਮ ਹੈ? ਅੱਗੇ ਐਨ ਇਸੇ ਸਮੇਂ ਆਸਾ ਜੀ ਆਸਾ ਕੀ ਵਾਰ ਦਾ ਕੀਰਤਨ ਆਰੰਭ ਹੋ ਜਾਂਦਾ ਸੀ ਅਨੰਦਪੁਰ ਸਾਹਿਬ। ਤੇ ਸਤਿਗੁਰੂ ਸੱਚੇ ਪਾਤਸ਼ਾਹ ਹੁਣ ਕੀ ਹੁਕਮ ਹੈ? ਮਗਰ ਦੁਸ਼ਮਣ ਕਸਮਾਂ ਭੁਲਾ ਕੇ ਆ ਰਿਹਾ ਹੈ। ਮੈਂ ਇਸ ਕਰਕੇ ਇਤਿਹਾਸ ਥੋੜਾ ਜਿਹਾ ਅੱਗੇ ਲੈ ਕੇ ਆਇਆ, ਜਿੱਥੇ ਆਟੇ ਦੀਆਂ ਗਊਆਂ ਬਣਾ ਕੇ ਭਗਵਾਨ ਦੀ ਕਸਮ ਖਾਧੀ ਗਈ, ਕੁਰਾਨ ਸ਼ਰੀਫ ਦੇ ਉੱਤੇ ਹੱਥ ਰੱਖ ਕੇ ਕਸਮ ਖਾਧੀ ਗਈ, ਬੜੀਆਂ ਕਸਮਾਂ ਖਾਧੀਆਂ ਖਾਲਸਾ ਜੀ, ਪਰ ਸਾਰੀਆਂ ਕਸਮਾਂ ਭੁਲਾ ਕੇ ਮਗਰ ਦੁਸ਼ਮਣ ਚੜ੍ਹ ਕੇ ਆ ਗਿਆ। ਤੇ ਸਤਿਗੁਰੂ ਕੀ ਹੁਕਮ ਹੈ? ਮਹਾਰਾਜ ਕਹਿੰਦੇ ਰਾਗੀ ਸਿੰਘਾਂ ਨੂੰ ਹੁਕਮ ਕਰੋ, ਆਸਾ ਕੀ ਵਾਰ ਦਾ ਕੀਰਤਨ ਜ਼ਰੂਰ ਹੋਵੇਗਾ। ਵਾਹਿਗੁਰੂ ਵਾਹਿਗੁਰੂ। ਮਗਰ ਦੁਸ਼ਮਣ ਆ ਰਿਹਾ, ਪੋਹ ਦੀ ਇੱਕ ਕਰੀਲੀ ਰਾਤ, ਬਾਰਿਸ਼ ਤੂਫਾਨ ਚੱਲ ਰਿਹਾ ਹੈ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਨਿਤਨੇਮ ਜ਼ਰੂਰ ਹੋਵੇਗਾ। ਨਿਤਨੇਮ ਤੇ ਕਿੱਦਾਂ ਵੱਡਾ ਪਹਿਰਾ ਦਿੱਤਾ। ਇਤਿਹਾਸ ਆਪਣੇ ਲੱਖਾਂ ਵਾਰ ਸਰਵਣ ਕੀਤਾ ਖਾਲਸਾ ਜੀ, ਮਗਰ ਦੁਸ਼ਮਣ ਚੜ੍ਹ ਕੇ ਆਉਂਦਾ ਹੈ, ਸਰੀਰ ਥੋੜਾ ਜਿਹਾ ਢਿੱਲਾ ਮੱਠਾ ਹੋ ਜਾਏ ਤੇ ਅਸੀਂ ਕਹਿੰਦੇ ਅੱਜ ਨਿਤਨੇਮ ਰਹਿਣ ਦਿੰਦੇ ਹਾਂ ਕਿਉਂਕਿ ਸਰੀਰ ਠੀਕ ਨਹੀਂ ਹੈ। ਪਰ ਸੁਣਿਓ ਕਲਗੀਆਂ ਵਾਲੇ ਪਾਤਸ਼ਾਹ ਨੇ ਜਿਹੜੇ ਬਚਨ ਕਹੇ ਉਹਦੇ ਉੱਤੇ ਕਿੱਦਾਂ ਪਹਿਰਾ ਦਿੱਤਾ ਸਤਿਗੁਰੂ ਮਹਾਰਾਜ ਨੇ, ਆਪ ਪ੍ਰੈਕਟੀਕਲ ਕਰਕੇ ਦੱਸਿਆ। ਆਸਾ ਕੀ ਵਾਰ ਦਾ ਕੀਰਤਨ ਜ਼ਰੂਰ ਹੋਵੇਗਾ। ਤਿੰਨ ਘੰਟੇ ਲੱਗਦੇ ਘੱਟ ਤੋਂ ਘੱਟ ਆਸਾ ਕੀ ਵਾਰ ਦਾ ਕੀਰਤਨ ਕਰਨ ਵਾਸਤੇ। ਸਾਡੀਆਂ ਹਜ਼ਾਰਾਂ ਸ਼ਹਾਦਤਾਂ ਹੋਈਆਂ ਨਿਤਨੇਮ ਵਾਸਤੇ ਸਰਸਾ ਦੇ ਕਿਨਾਰੇ ਦੇ ਉੱਤੇ।
ਪਾਤਸ਼ਾਹ ਜੀ ਨੇ ਆਪ ਸਰੰਦਾ ਫੜ ਕੇ ਆਸਾ ਕੀ ਵਾਰ ਦਾ ਕੀਰਤਨ ਆਰੰਭ ਕੀਤਾ ਰਾਗੀ ਸਿੰਘਾਂ ਦੇ ਨਾਲ। ਇੱਕ ਬੰਨੇ ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਭਾਈ ਆਲਮ ਸਿੰਘ, ਪਿਆਰੇ ਗੁਰਸਿੱਖ ਦੁਸ਼ਮਣ ਨਾਲ ਜੰਗ ਕਰਦੇ ਨੇ ਤੇ ਇੱਕ ਬੰਨੇ ਇਲਾਹੀ ਬਾਣੀ ਦਾ ਕੀਰਤਨ ਤੇ ਨਿਤਨੇਮ ਹੋ ਰਿਹਾ ਹੈ ਆਸਾ ਕੀ ਵਾਰ ਦਾ। ਪਾਤਸ਼ਾਹ ਕਹਿੰਦੇ ਆਸਾ ਕੀ ਵਾਰ ਦਾ ਕੀਰਤਨ ਜ਼ਰੂਰ ਹੋਵੇਗਾ, ਇਹ ਨਿਤਨੇਮ ਛੱਡਿਆ ਨਹੀਂ ਜਾਵੇਗਾ। ਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਇੱਕ ਬੰਨੇ ਭਗਤੀ, ਇੱਕ ਬੰਨੇ ਸ਼ਕਤੀ, ਇੱਕ ਬੰਨੇ ਸਾਜ਼ ਖੜਕਦੇ, ਇੱਕ ਬੰਨੇ ਹਥਿਆਰ ਖੜਕਦੇ ਆ ਖਾਲਸਾ ਜੀ। ਇਹ ਸਤਿਗੁਰਾਂ ਪ੍ਰੈਕਟੀਕਲ ਕਰਕੇ ਦੱਸਿਆ ਵੀ ਭਗਤੀ ਕੀ ਹੈ ਤੇ ਸ਼ਕਤੀ ਕੀ ਹੈ। ਮਹਾਰਾਜ ਕਹਿੰਦੇ ਅੱਗੇ ਸਵਾ ਸਵਾ ਲੱਖ ਨੇ ਜਾ ਕੇ ਮੁਕਾਬਲਾ ਕਰਨਾ। ਗੁਰਦੇਵ ਪਾਤਸ਼ਾਹ ਕਹਿੰਦੇ ਜੇ ਅਸੀਂ ਨਿਤਨੇਮ ਛੱਡ ਦਿੱਤਾ, ਜੇ ਸਤਿਗੁਰਾਂ ਦੀ ਗੁਰਬਾਣੀ ਅਸੀਂ ਛੱਡ ਦਿੱਤੀ ਤੇ ਕਿੱਦਾਂ ਜੰਗ ਕਰਾਂਗੇ? ਕਿਉਂਕਿ ਸਤਿਗੁਰ ਕਹਿੰਦੇ ਭਗਤੀ ਨਾਲ ਹੀ ਸ਼ਕਤੀ ਹੈ। ਮੈਂ ਇੱਥੇ ਸਮਾਂ ਜ਼ਿਆਦਾ ਨਾ ਲਾਵਾਂ। ਮੇਰੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ, ਨਿਤਨੇਮ ਦੀ ਸੰਪੂਰਨਤਾ ਹੋਈ, ਗਲ ਵਿੱਚ ਪਾਇਆ ਪੱਲਾ, ਸੋਧਿਆ ਅਰਦਾਸਾ ਤੇ ਗੁਰਦੇਵ ਪਾਤਸ਼ਾਹ ਨੇ ਸਰਸਾ ਨਦੀ 'ਚ ਆਪਣੇ ਘੋੜੇ ਠੇਲ ਦਿੱਤੇ। punjabi ਦਾ ਕਵੀ ਕਹਿੰਦਾ ਖੁਸ਼ੀ ਨਾਲ ਕੁਰਬਾਨੀਆਂ ਦੇਣ ਚੱਲੇ, ਬਈ ਜੋੜੀ ਇਸ ਪਾਸੇ ਤੇ ਜੋੜੀ ਉਸ ਪਾਸੇ। ਉਸ ਵੇਲੇ ਸਰਕਾਰ ਨੂੰ ਖਿੱਚ ਹੈ ਸੀ ਵੀ ਥੋੜੀ ਇਸ ਪਾਸੇ ਤੇ ਥੋੜੀ ਉਸ ਪਾਸੇ। ਇਹ ਤਾਂ ਕੋਈ ਵੀ ਨਹੀਂ ਆਖ ਸਕਦਾ ਜੋੜੀ ਇਸ ਪਾਸੇ ਤੋੜੀ ਉਸ ਪਾਸੇ। ਨਹੀਂ ਨਹੀਂ, ਚਾਰੇ ਲਾਲ ਦਸ਼ਮੇਸ਼ ਨੇ ਵਾਰ ਕੇ ਤੇ ਤੋੜੀ ਇਸ ਪਾਸੇ ਜੋੜੀ ਉਸ ਪਾਸੇ। ਨਿਰੰਕਾਰ ਦੇ ਨਾਲ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਚਮਕੌਰ ਸਾਹਿਬ ਦੀ ਕੱਚੀ ਹਵੇਲੀ ਅੰਦਰ ਆਣ ਪਹੁੰਚੇ ਨੇ ਤੇ ਕਲਗੀਆਂ ਵਾਲੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਦੇ ਨਾਲ ਚਾਲੀ ਗੁਰਸਿੱਖ, ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ। ਇਤਿਹਾਸਕਾਰ ਲਿਖਦੇ ਤਰਤਾਲੀਵੇਂ ਕਲਗੀਆਂ ਵਾਲੇ ਗੁਰਦੇਵ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ ਆ ਚਮਕੌਰ ਸਾਹਿਬ ਦੀ ਕੱਚੀ ਹਵੇਲੀ ਅੰਦਰ ਆਣ ਕੇ ਸਤਿਗੁਰੂ ਸੱਤ ਪੋਹ ਦੀ ਰਾਤ ਨੂੰ ਆਣ ਪਹੁੰਚੇ ਨੇ। ਆ ਤੱਕੀਏ ਨਿਤਨੇਮ ਹੋਇਆ। ਜੋਗੀ ਅਲਾ ਯਾਰ ਖਾਨ ਵੀ ਬੜਾ ਸੁੰਦਰ ਲਿਖਦਾ ਹੈ, ਪਰ ਮੈਂ ਇੱਥੇ ਥੋੜਾ ਜਿਹਾ ਜ਼ਿਕਰ ਕਰਦੀ ਹਾਂ। ਸਭ ਤੋਂ ਪਹਿਲਾਂ ਇਤਿਹਾਸ ਆਰੰਭ ਕਰ ਲਈਏ। ਦਸ ਲੱਖ ਮੁਗਲੀਆ ਫੌਜ ਨੇ ਪਾ ਲਿਆ ਘੇਰਾ ਖਾਲਸਾ ਜੀ। ਆ ਕੇ ਰਾਤ ਨੂੰ ਮੇਰੇ ਕਲਗੀਆਂ ਵਾਲੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਨੇ ਧੋਇਆ ਮਿਆਨ ਦੇ ਵਿੱਚੋਂ ਸਰ ਕਰਦਾ ਖੰਡਾ ਤੇ ਆਏ ਹੋਏ ਉਸ ਦਸ ਲੱਖ ਵੈਰੀ ਦਾ ਮੁਕਾਬਲਾ ਕਿਵੇਂ ਕਰਨਾ ਹੈ, ਕਲਗੀਆਂ ਵਾਲੇ ਗੁਰਦੇਵ ਪਾਤਸ਼ਾਹ ਆਪਣੇ ਖਾਲਸੇ ਦੇ ਨਾਲ ਕੁਝ ਬਚਨ ਸਾਂਝੇ। ਐਉਂ ਕਰ ਲੱਗੇ।
ਦਸ਼ਮੇਸ਼ ਜੀ ਖੰਡਾ ਲਿਸ਼ਕਾ ਕੇ, ਉਹ ਬੋਲੇ ਫਿਰ ਦਸ਼ਮੇਸ਼ ਜੀ ਖੰਡਾ ਲਿਸ਼ਕਾ ਕੇ। ਉਹ ਦਸ ਲੱਖ ਵੈਰੀ ਪਾ ਲਿਆ ਹੈ ਘੇਰਾ ਆ ਕੇ, ਦਸ ਲੱਖ ਵੈਰੀ ਪਾ ਲਿਆ, ਦਸ ਲੱਖ ਵੈਰੀ ਪਾ ਲਿਆ ਹੈ ਘੇਰਾ ਆ ਕੇ, ਹੋ ਦਸ ਲੱਖ ਵੈਰੀ ਪਾ ਲਿਆ ਹੈ ਘੇਰਾ ਆ ਕੇ। ਮੈਂ ਤੱਕਣਾ ਬਲ ਤੁਸਾਂ ਦਾ, ਤੁਸਾਂ ਦਾ, ਤੁਸਾਂ ਦਾ, ਓ। ਮੈਂ ਤੱਕਣਾ ਬਲ ਤੁਸਾਂ ਦਾ ਅੱਜ ਇਉਂ ਅਜ਼ਮਾ ਕੇ, ਮੈਂ ਤੱਕਣਾ ਬਲ ਤੁਸਾਂ ਦਾ ਅੱਜ ਇਉਂ ਅਜ਼ਮਾ ਕੇ। ਹੋ ਰੱਜਦਾ ਖੰਡਾ ਕਿਸੇ ਦਾ ਆ, ਸਿਰ ਕਿਤਨੇ ਲਾ ਕੇ, ਰੱਜਦਾ ਖੰਡਾ ਕਿਸੇ ਦਾ। ਓ ਰੱਜਦਾ ਖੰਡਾ ਕਿਸੇ ਦਾ ਸਿਰ ਕਿਤਨੇ ਲਾ ਕੇ, ਓ ਰੱਜਦਾ ਖੰਡਾ ਕਿਸੇ ਦਾ ਸਿਰ ਕਿਤਨੇ ਲਾ ਕੇ। ਮੈਂ ਸਮਝਾਂਗਾ ਸਿੱਖ ਉਸ ਨੂੰ, ਓ ਮੈਂ ਸਮਝਾਂਗਾ ਸਿੱਖ ਉਸ ਨੂੰ। ਸਮਝਾਂਗਾ ਸਿੱਖ ਉਸ ਨੂੰ ਜੋ ਰਣ ਵਿੱਚ ਆ ਕੇ, ਓ ਸਮਝਾਂਗਾ ਸਿੱਖ ਉਸ ਨੂੰ ਜੋ ਰਣ ਵਿੱਚ ਜਾ ਕੇ। ਓ ਸਵਾ ਲੱਖ ਨਾਲ ਲੜੇਗਾ ਕੱਲਾ ਹਿੱਕ ਢਾਹ ਕੇ, ਸਵਾ ਲੱਖ ਨਾਲ ਲੜੇਗਾ।
ਓ ਸਵਾ ਲੱਖ ਨਾਲ ਲੜੇਗਾ ਕੱਲਾ ਹਿੱਕ ਢਾਹ ਕੇ, ਓ ਸਵਾ ਲੱਖ ਨਾਲ ਲੜੇਗਾ ਕੱਲਾ ਹਿੱਕ ਢਾਹ ਕੇ। ਚੋਰ ਆਪਣੇ ਵਿੱਚ ਢੇਰੀਆਂ ਲੋਥਾਂ ਦੀਆਂ ਲਾ ਕੇ, ਓ ਆਪਣੇ ਵਿੱਚ ਢੇਰੀਆਂ ਲੋਥਾਂ ਦੀਆਂ ਲਾ ਕੇ। ਫੇਰ ਡਿੱਗੂ ਦੁਸ਼ਮਣ ਗਲਾਂ ਵਿੱਚ ਸੌ ਕਾਨੀ ਖਾ ਕੇ, ਓ ਡਿੱਗੂ ਦੁਸ਼ਮਣ ਗਲਾਂ ਵਿੱਚ ਸੌ ਕਾਨੀ ਖਾ ਕੇ। ਹੋ ਆਇਆ ਪੁਰਖ ਅਕਾਲ ਤੋਂ ਇਹ ਆਗਿਆ ਪਾ ਕੇ, ਆਇਆ ਪੁਰਖ ਅਕਾਲ ਤੋਂ, ਆਇਆ ਪੁਰਖ ਅਕਾਲ ਤੋਂ ਇਹ ਆਗਿਆ ਪਾ ਕੇ, ਆਇਆ ਪੁਰਖ ਅਕਾਲ ਤੋਂ ਇਹ ਆਗਿਆ ਪਾ ਕੇ। ਮੈਂ ਜਿੰਦਾ ਰੱਖਣਾ ਪੰਥ ਨੂੰ, ਓ ਮੈਂ ਜਿੰਦਾ ਰੱਖਣਾ ਪੰਥ ਨੂੰ, ਮੈਂ ਜਿੰਦਾ ਰੱਖਣਾ ਪੰਥ ਨੂੰ ਪੁੱਤ ਭੇਟ ਚੜਾ ਕੇ, ਮੈਂ ਜਿੰਦਾ ਰੱਖਣਾ ਪੰਥ ਨੂੰ ਪੁੱਤ ਭੇਟ ਚੜਾ ਕੇ। ਹੋ।